ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਸੁਜਾਨਪੁਰ ਦੀ, ਜਿੱਥੇ ਇੱਕ ਜਿਹੜਾ ਸਨਸਨੀਖੇਜ਼ ਜਿਹੜਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦਾ ਇੱਥੇ ਕਤਲ ਹੋਇਆ। ਦੱਸ ਦਈਏ ਕਿ ਇਹ ਵਿਅਕਤੀ ਜਿਹੜਾ ਹੈਗਾ ਮੁਹੱਲਾ ਪ੍ਰੇਮ ਨਗਰ ਦਾ ਰਹਿਣ ਵਾਲਾ। ਦੱਸਿਆ ਜਾ ਰਿਹਾ ਕਿ ਇਹ ਦੇਰ ਰਾਤ ਜਿਹੜਾ ਆਪਣੇ ਘਰੋਂ ਸਮਾਨ ਖਰੀਦਣ ਦੇ ਲਈ ਗਿਆ ਸੀ। ਕਿ ਤਸਵੀਰਾਂ ਦਿਖਾ ਰਿਹਾ, ਨਾਲ ਨਾਲ ਉਸ ਵਿਅਕਤੀ ਦੀਆਂ ਵੀ ਫਾਈਲ ਫੋਟੋ ਵੀ ਦਿਖਾ ਰਹੇ ਹਾਂ ਤੇ ਤਸਵੀਰਾਂ ਅੱਜ ਦੀਆਂ ਵੀ ਦਿਖਾ ਰਹੇ ਹਾਂ, ਜਿੱਥੇ ਕਹਿੰਦੇ ਨੇ ਕਿ ਇਸ ਨੂੰ ਕਿਸੇ ਵੱਲੋਂ ਜਿਹੜਾ ਪੁਰਾਣੀ ਰੰਜਿਸ਼ ਦੇ ਚਲਦੇ ਜਿਹੜਾ ਇੱਥੇ ਹਮਲਾ ਕੀਤਾ ਗਿਆ ਦਾਤਰਾਂ ਨਾਲ, ਜਿਸ ਦੇ ਵਿੱਚ ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀਗਾ, ਜਿਸ ਨੂੰ ਪਠਾਨਕੋਟ ਦੇ ਨਿੱਜੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਇਲਾਜ ਦੇ ਲਈ, ਜਿੱਥੇ ਇਸ ਦਾ ਇਲਾਜ ਨਹੀਂ ਹੋ ਸਕਿਆ ਤੇ ਉਹਨੂੰ ਰੈਫਰ ਕਰ ਦਿੱਤਾ ਗਿਆ, ਕਿਉਂਕਿ ਉਸ ਦੀ ਜਿਹੜੀ ਕੰਡੀਸ਼ਨ ਸੀਗੀ ਕਾਫੀ ਸੀਰੀਅਸ ਸੀਗੀ, ਜਿੱਥੇ ਦੱਸਿਆ ਜਾ ਰਿਹਾ ਕਿ ਹੁਣ ਇਸ ਦੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਪਰਿਵਾਰਿਕ ਸਦੱਸਿਆ ਹੈਗੇ ਜਿਨ੍ਹਾਂ ਵੱਲੋਂ ਸੁਜਾਨਪੁਰ ਨੈਸ਼ਨਲ ਹਾਈਵੇ ਦੇ ਉੱਤੇ ਇਸ ਦੀ ਲਾਸ਼ ਰੱਖ ਕੇ ਜਿਹੜਾ ਜਾਮ ਕੀਤਾ ਗਿਆ ਰੋਡ, ਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਏ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਪਰਿਵਾਰ ਜਿਹੜਾ ਰੋ ਰੋ ਕਰਕੇ, ਜਿਹੜਾ ਰੋ ਰੋ ਕੇ ਆਪਣੇ ਇਨਸਾਫ ਦੀ ਮੰਗ ਕਰ ਰਿਹਾ, ਤੇ ਦੂਜੇ ਪਾਸੇ ਪੁਲਿਸ ਵੱਲੋਂ ਵੀ ਆ ਕੇ ਇਹਨਾਂ ਨੂੰ ਜਿਹੜਾ ਦਿਲਾਸਾ ਦਿੱਤਾ ਗਿਆ ਕਿ ਉਹ ਜ਼ਰੂਰ ਜਿਹੜਾ ਇੱਥੇ ਕਾਰਵਾਈ ਕਰਨਗੇ, ਸਖਤ ਕਾਰਵਾਈ ਕਰਨਗੇ ਤੇ ਜਿਹੜੇ ਆਰੋਪੀ ਹੈਗੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਦੇਣਗੇ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ ਕੀ ਮਾਮਲਾ ਸੀਗਾ ਤੇ ਕੀ ਪੁਲਿਸ ਦਾ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਰਾਤੀ ਨਾ ਇੱਧਰ ਵਾਲੀ ਸਾਈਡ ਗਏ ਸੀ, ਇੱਦਾਂ ਹੀ ਆਪਣੇ ਜਿੱਦਾਂ ਕਿਸੇ ਦੋਸਤ ਨੂੰ ਮਿਲਣ ਗਏ ਸੀ, ਸਿਗਰਟ ਪੀਣ ਗਏ ਸੀ ਇੱਧਰ, ਤੇ ਕੀ ਕਹਿੰਦੇ ਉਧਰੋਂ ਪਿੱਛੋਂ ਦੀ ਕਿਸੇ ਨੇ ਦਾਤਰ ਮਾਰਤੇ। ਇੱਦਾਂ ਥੋੜੀ ਕਰਨਾ ਚਾਹੀਦਾ। ਉਹਦਾ ਮੁੰਡਾ ਆ, ਛੋਟਾ ਜਿਹਾ ਮੁੰਡਾ, ਮੁੰਡਾ ਦੇਖੋ ਹਾਂ, ਤੇ ਉਹਦੀ ਜਨਾਨੀ ਦੇਖੋ, ਹਾਏ 6-7 ਮਹੀਨੇ ਦਾ ਮੁੰਡਾ ਆ, ਉਹਨੇ ਕਿੱਥੇ ਲੈ ਜਾਣਾ, ਕੀ ਕਰਨਾ ਹੁਣ ਉਹਦਾ?
ਕੀ ਲੱਗਦਾ ਕਿਹਨਾਂ ਵੱਲੋਂ ਮਾਰਿਆ ਗਿਆ? ਕੋਈ ਰੰਜਿਸ਼ ਸੀਗੀ ਕਿਸੇ ਨਾਲ?
ਹਾਂ, ਇਹ ਕੀ ਨਾਮ ਹੈ, ਕੈਮਰਿਆਂ 'ਚ ਉਹਨਾਂ ਨੇ ਵੀਡੀਓ ਹਟਾ ਤੇ ਦੀ ਹੈ, ਕੀ ਕਹਿੰਦੇ ਵੀਡੀਓ ਸਾਰੀ ਬਣੀ ਦੀ ਸੀ ਰਾਤੀ। ਮਤਲਬ ਨਹੀਂ, ਤੁਸੀਂ ਆਪੇ ਦੇਖੋ, ਜਿਹੜੀ ਕੀ ਕਹਿੰਦੇ ਮੂੰਹ ਤੇ ਨਿਸ਼ਾਨ ਪਏ ਦੇ, ਨੀਲ ਦੇ ਨਿਸ਼ਾਨ ਪਏ ਦੇ, ਕੀ ਕਹਿੰਦੇ ਅੱਖਾਂ ਜਿਹੜੀਆਂ ਨੀਲੀਆਂ ਹੋਈ ਦੀਆਂ, ਉਹ ਇਦਾਂ ਹੀ ਹੋ ਜਾਂਦੀਆਂ, ਉਹ ਮਤਲਬ ਕਿ ਐਕਸੀਡੈਂਟ ਕਰਕੇ ਉਹ ਹੁੰਦੀ ਆ, ਉਹ ਤੇ ਮਾਰ ਕੇ ਹੀ ਹੁੰਦੀਆਂ।
ਕੀ ਲੱਗਦਾ, ਪਤਾ ਕੋਈ ਸ਼ੱਕ ਹੈਗਾ ਕਿਸੇ ਤੇ?
ਹਾਂ, ਮੈਨੂੰ ਪੂਰਾ ਪੂਰਾ ਸ਼ੱਕ ਹੈ, ਜਿਹੜਾ ਯੂਵੀ ਹੈ ਉਹਨੇ ਮਾਰਿਆ, ਫਿਰ ਜਿਹੜਾ ਸੋਪੀ ਹੈ ਉਹਨੇ ਮਾਰਿਆ, ਇੱਕ ਆਹ ਮੰਡੀ ਜਿਹੜੇ ਘਾਹ ਮੰਡੀ, ਫਿਰ ਇੱਕ ਮੁੰਡਾ ਆ ਲੱਡਾ ਲੱਡਾ, ਉਹਨੇ ਮਾਰਿਆ।
ਕੀ ਕਾਰਨ ਸੀਗਾ? ਕੋਈ ਰੰਜਿਸ਼ ਸੀਗੀ ਪੁਰਾਣੀ?
ਰੰਜਿਸ਼ ਸੀ, ਪੁਰਾਣੀ ਰੰਜਿਸ਼।
ਸਰ, ਅਸੀਂ ਰੋਡ ਜਾਮ ਕੀਤਾ ਸੀ ਵੀ ਸਾਨੂੰ ਇਨਸਾਫ ਮਿਲੇ।
ਪੁਲਿਸ ਵਾਲਿਆਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਵੀ ਬਾਡੀ ਦਾ ਪੋਸਟਮਾਰਟਮ ਕੀਤਾ ਜਾਏ ਤੇ ਤੁਸੀਂ ਥਾਣੇ ਆਓ, ਤੁਹਾਡੇ ਬਿਆਨ ਲੈ ਕੇ ਤੇ ਕਾਰਵਾਈ ਕਰਨੇ ਆ। ਇੱਕ ਜਣੇ ਨੂੰ ਅਰੈਸਟ ਕੀਤਾ। ਕਹਿੰਦੇ ਪਏ।
ਤੁਹਾਡੀ ਕੀ ਮੰਗ ਹੈ?
ਸਾਡੀ ਸਰ ਇਹੋ ਮੰਗ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਤੁਹਾਨੂੰ ਪਹਿਲੇ ਦੱਸਿਆ ਉਹੀ ਹੁਣ ਸਾਡੀ ਮੰਗ ਆ, ਠੀਕ ਹੈ ਜੀ। ਬਹੁਤ ਹੀ ਬੇਰਹਿਮੀ ਨਾਲ ਮਾਰਿਆ ਉਹਨੂੰ, ਠੀਕ ਹੈ ਜੀ।
ਕਿੰਨੇ ਆਰੋਪੀ ਹੈ, ਕਿੰਨੇ ਟੋਟਲ ਕਿੰਨੇ ਜਾਣੇ ਹੈਗੇ ਜਿੰਦੇ ਪਰ ਆਰੋਪ ਹੈਗੇ ਆ?
ਸਰ, ਆਰੋਪੀ ਮੇਨ ਜਿਹੜੇ ਚਾਰ ਪੰਜ ਜਾਣੇ ਆ, ਬਾਕੀ ਹੋਰ ਵੀ ਨਾਲ ਹੋ ਸਕਦੇ ਆ, ਠੀਕ ਹੈ ਜੀ।
ਕੱਲ ਸ਼ਾਮ ਨੂੰ ਦੇਰ ਰਾਤ ਇੱਕ ਇਨਫੋਰਮੇਸ਼ਨ ਆਈ ਸੀ ਵੀ ਕੋਈ ਐਕਸੀਡੈਂਟ ਹੋਇਆ ਤੇ ਲੜਕਾ ਰਿਤਿਕ ਜਿਹੜਾ ਐਸਕੇਆਰ ਦਾਖਲ ਹੈ। ਜਦੋਂ ਆਈਓ ਐਸਕੇਆਰ ਭੇਜਿਆ, ਉੱਥੇ ਇਹਨਾਂ ਨੇ ਰੈਫਰ ਕਰ ਦਿੱਤਾ ਅਮਨਦੀਪ ਹਸਪੀਟਲ। ਅਮਨਦੀਪ ਹਸਪੀਟਲ ਤੋਂ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਸੀ, ਬਟ ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ, ਇਹ ਵਾਪਸ ਲੈ ਆਏ ਸੀਗੇ। ਇਹਨਾਂ ਨੇ ਫਿਲਹਾਲ ਅਜੇ ਤੱਕ ਨਾ ਤਾਂ ਐਮਐਲਆਰ ਕਟਾਈ, ਨਾ ਕੋਈ ਕੰਪਲੇਂਟ ਕੀਤੀ, ਤੇ ਉੱਥੇ ਹਸਪੀਟਲ ਵੀ ਆਈਓ ਸਵੇਰ ਦਾ ਗਿਆ ਸੀ, ਨਾ ਇਹਨਾਂ ਕੋਈ ਅਜੇ ਤੱਕ ਬਿਆਨ ਦਰਜ ਕਰਾਇਆ। ਤੇ ਹੁਣ ਇਹਨਾਂ ਨੇ ਸਾਨੂੰ ਕਹਿ ਰਿਹਾ ਵੀ ਆਪਾਂ ਬਿਆਨ ਦਰਜ ਕਰਾਉਣੇ ਆ, ਉਹਨਾਂ ਦਾ ਇਹਦਾ ਪੋਸਟਮਾਰਟਮ ਕਰਾ ਕੇ, ਐਮਐਲਆਰ ਕਟਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ।
ਪਰਿਵਾਰ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਦੇ ਚਲਦੇ ਕਤਲ ਕੀਤਾ ਗਿਆ।
ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਕੀਤੀ ਪਰਿਵਾਰ ਨੇ।
ਜੀ।
ਪਰਿਵਾਰ ਕੋਈ ਕੰਪਲੇਂਟ ਤਾਂ ਕਰੇ ਨਾ ਸਾਨੂੰ। ਹੁਣ ਕੰਪਲੇਂਟ ਆਏਗੀ, ਆਪਾਂ ਉਹਦੇ ਬਿਹਾਫ ਤੇ ਜੋ ਕੁਛ ਬਣਦੀ ਕਾਰਵਾਈ ਕਰਦਾ।